ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ। MLA Sukhanand ਦੀ ਗੱਡੀ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਗੱਡੀ ਦੇ ਪਰਖੱਚੇ ਤੱਕ ਉੱਡ ਗਏ ਨੇ ਔਰ ਇਸੇ ਹਾਦਸੇ ਦੇ ਵਿੱਚ ਚਾਰ ਜਣੇ ਜ਼ਖਮੀ ਦੱਸੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬੀਤੀ ਰਾਤ ਵਿਧਾਇਕ, ਆਪ ਵਿਧਾਇਕ ਨੇ MLA Sukhanand, ਜੋ ਆਪਣੀ ਕਾਫਲੇ ਦੇ ਨਾਲ ਦਿੱਲੀ ਵੱਲ ਨੂੰ ਜਾ ਰਹੇ ਸੀ ਤੇ ਇਸੇ ਦੌਰਾਨ ਜੀਂਦ ਦੇ ਵਿੱਚ ਪਹੁੰਚ ਕੇ ਧੁੰਦ ਜ਼ਿਆਦਾ ਹੋਣ ਦੇ ਕਾਰਨ ਇਹ ਭਿਆਨਕ ਹਾਦਸਾ ਹੋਇਆ ਔਰ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਗੱਡੀ ਇੱਕ ਟਰੱਕ ਦੇ ਵਿੱਚ ਜਾ ਵੱਜੀ ਹੈ ਔਰ ਇਸੇ ਹਾਦਸੇ 'ਚ ਉਹਨਾਂ ਦੇ ਜਿਹੜੇ ਗਨਮੈਨ ਨੇ ਉਹ ਜ਼ਖਮੀ ਹੋਏ ਨੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜਿਸ ਗੱਡੀ ਦਾ ਐਕਸੀਡੈਂਟ ਹੋਇਆ, ਉਸ ਗੱਡੀ ਦੇ ਵਿੱਚ ਵਿਧਾਇਕ ਖੁਦ ਸਵਾਰ ਨਹੀਂ ਸੀ, ਕਾਫਲੇ ਦੀਆਂ ਇਹ ਗੱਡੀਆਂ ਸੀ ਔਰ ਇਸੇ ਕਾਫਲੇ ਦੇ ਵਿੱਚ ਜਿਹੜੇ ਉਹਨਾਂ ਦੇ ਗਨਮੈਨ ਸਨ ਉਹ ਇਸ ਗੱਡੀ ਦੇ ਵਿੱਚ ਸਵਾਰ ਸੀ ਤੇ ਉਹਨਾਂ ਗਨਮੈਨ ਦੀ ਗੱਡੀ ਦਾ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਟੱਕਰ ਹੋਣ ਦੇ ਚਲਦਿਆਂ ਗਨਮੈਨ ਜ਼ਖਮੀ ਹੋ ਗਏ ਨੇ ਔਰ ਇਹ ਤਸਵੀਰਾਂ ਜਿਹੜੀਆਂ ਬੀਤੀ ਰਾਤ ਦੀਆਂ ਹੀ ਨੇ, ਜਦੋਂ ਦੱਸਦੇ ਕਿ ਜ਼ਿਲ੍ਹਾ ਮੋਗਾ ਦੇ ਬਾਗਾ ਪੁਰਾਣਾ ਤੋਂ ਵਿਧਾਇਕ ਨੇ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜੋ ਦਿੱਲੀ ਜਾਣ ਸਮੇਂ ਰਸਤੇ ਦੇ ਵਿੱਚ ਜੀਂਦ ਵਿੱਚ ਹਾਦਸੇ ਦਾ ਜਿਹੜੀ ਕਾਫਲਾ ਹੈ ਉਹਨਾਂ ਦਾ, ਉਹ ਹਾਦਸੇ ਦਾ ਸ਼ਿਕਾਰ ਹੋਇਆ ਹੈ।